ਮਾਂ ਦੇ ਪੇਟ ਤੋਂ ਯਾਤਰਾ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ ਮਹਾਰਾਜ।
ਸ਼ਮਸ਼ਾਨ ਘਾਟ ਵੱਲ ਨੂੰ ਜਾਣ ਲਈ। ਚਾਹੇ ਕੋਈ 100 ਸਾਲ ਰਾਹ 'ਚ ਲੱਗ ਜਾਏ, ਕਿਸੇ ਨੂੰ 50 ਲੱਗੇ, ਕਿਸੇ ਨੂੰ 10 ਲੱਗੇ, ਜਾਣਾ ਉੱਥੇ ਹੀ ਹੈ।
ਠੀਕ ਹੈ ਮਹਾਰਾਜ।
ਹਾਂ, ਇੱਦਾਂ ਲੰਘਦੇ ਜਾਂਦੇ ਆਪਾਂ, ਨਾ ਕੋਈ ਖੁਸ਼ੀ ਹੈ, ਨਾ ਗਮੀ ਹੈ। ਨੇੜੇ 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 ਜਾਂਦਾ ਜਾ ਰਿਹਾ ਹੋਰ। ਉਹ ਇੰਨੇ ਵੀ ਮਹਾਂਪੁਰਸ਼ ਸਨ ਭਾਈ, ਆਪਣਾ ਸੁੱਖ ਦੂਜਿਆਂ ਨੂੰ ਦੇਣ ਵਾਲੇ ਸਨ, ਜਿਹਨਾਂ ਦਾ ਇਹ ਸਥਾਨ ਹੈ। ਇੱਕ ਟੂਕ ਮਾਤਰ ਆਪਣਾ ਸੁੱਖ ਦੂਜਿਆਂ ਨੂੰ ਦੇਣਾ।
ਹਾਂਜੀ ਮਹਾਰਾਜ।
ਮਾਤਰ ਤਾਂ ਹੈ, ਫਿਰ ਵੀ ਅਸੀਂ ਆਪਣੇ ਲਈ 10% ਰੱਖ ਲਾਂਗੇ। ਕੋਈ ਬੰਦਾ ਭੁੱਖਾ ਤਿਹਾਇਆ ਆ ਗਿਆ, ਉਹਨੂੰ 100 ਰੁਪਏ ਦੀ ਲੋੜ ਹੈ, 100 ਸਾਡੇ ਕੋਲੇ ਹੈ, ਤੇ ਅਸੀਂ ਉਹਨੂੰ ਉਹ 'ਚ 5-7 ਰੁਪਏ ਆਪਣੇ ਜੋਗੇ ਰੱਖ ਕੇ ਕੁਛ ਨਾ ਕੁਛ ਮਦਦ ਕਰ ਦਿਆਂਗੇ, ਦੇ ਦਿਆਂਗੇ।
ਠੀਕ ਹੈ ਜੀ।
ਉਹ ਪੂਰੇ ਦਾ ਪੂਰਾ ਆਪਣੇ ਆਪ ਨੂੰ ਦੁੱਖ 'ਚ ਪਾ ਲੈਣਾ, ਉਹਦਾ ਪੂਰੇ ਦਾ ਪੂਰਾ ਉਹਨੂੰ ਦੇ ਦੇਣਾ। ਇੱਥੇ ਆਹ ਕਮਰੇ 'ਚ ਰਹਿੰਦੇ ਸਨ।
ਹਾਂਜੀ।
ਜਿਹੜਾ ਹੁਣ ਵੀ ਜੇ ਸੁਖਾਸਨ ਸਾਰਾ ਹੈ ਗੁਰੂਆਂ ਦਾ।
ਹਾਂਜੀ, ਹਾਂਜੀ।
ਇਹ ਕਮਰਾ ਉਹਨਾਂ ਦਾ ਹੀ ਹੈ ਨਾ, ਆਪਣੇ ਦਰਸ਼ਨ ਕੀਤੇ ਨੇ।
ਹਾਂਜੀ, ਹਾਂਜੀ, ਹਾਂਜੀ ਮਹਾਰਾਜ।
ਉਹੀ ਬੈੱਡ ਹੈ ਜਿਹੜਾ ਹੁਣ ਵੀ ਜਿਹਦਾ ਗੁਰੂ ਗ੍ਰੰਥ ਸਾਹਿਬ ਸੁਖਾਸਨ ਨੇ, ਬੈੱਡ ਮਹਾਰਾਜ ਵਾਲਾ ਹੀ ਉਹੀ।
ਠੀਕ ਹੈ ਜੀ।
ਉੱਤੇ ਹੀ ਉਹ ਇਸ ਕਮਰੇ ਵਰਤਿਆ। ਉੱਥੇ ਵਿੱਚ ਉਹ ਰਹਿੰਦੇ ਸੀ, ਇੱਥੇ ਆਲੇ ਦੁਆਲੇ ਖੇਤ ਗੋਭੀਆਂ ਸਨ।
ਹਾਂਜੀ ਮਹਾਰਾਜ।
ਮੱਛਰ ਬਹੁਤ ਜ਼ਿਆਦਾ ਹੁੰਦਾ ਸੀ। ਅਸੀਂ ਆ ਗਏ, ਮਹੀਨਾ ਸੀ ਮਾਰਚ ਦਾ, ਬਹੁਤ ਜ਼ਿਆਦਾ ਮੱਛਰ ਸੀ।
ਹਾਂਜੀ ਮਹਾਰਾਜ।
ਦੋ ਮਾਈਆਂ, ਦੋ ਬੰਦੇ। ਇੱਥੇ ਕੋਈ ਰਹਿੰਦਾ ਨਹੀਂ, ਭਗਤ ਜੀ ਰਹੇ ਸਨ ਇਕੱਲੇ ਰਾਤ ਨੂੰ। ਆਏ ਮਹਾਰਾਜ ਚਰਨਾਂ 'ਚ ਰਹੇ, ਰਹਿ ਕੇ ਮਾਈਆਂ ਤਾਂ ਸ਼ਾਮ ਨੂੰ ਅਮਰੀਕ ਦੀ ਮਾਤਾ ਜੀ ਚਾਵਲਾ ਜੀ ਦੀ ਲੱਭਾ ਬੰਦੇ ਘਰੋਂ ਕਰਤਾਰ ਕੌਰ ਆਪਣੇ ਘਰ ਲੈ ਗਏ।
ਹਾਂਜੀ।
ਦੋ ਮਾਈਆਂ ਨਾਲ।
ਹਾਂਜੀ।
ਰਹਿ ਗਏ ਦੋ ਬੰਦੇ। ਮਹਾਰਾਜ ਨੇ ਮੰਜਾ ਇੱਥੋਂ ਕੱਢ ਕੇ ਇਹਦੇ ਚੋਂ ਬਾਹਰ ਲਾ ਲਿਆ ਮੰਜਾ।
ਹਾਂਜੀ।
ਬੈੱਡ ਤਾਂ ਅੰਦਰ ਪਏ ਸੀ, ਮੰਜਾ ਇੱਕ ਰੱਖਿਆ ਸੀਗਾ।
ਠੀਕ ਹੈ ਜੀ।
ਸਾਹਮਣੇ ਦਰਵਾਜ਼ੇ ਬਾਹਰਲੇ ਪਾਸੇ ਮੰਜਾ ਇੱਥੇ ਹੀ, ਛੱਤ ਦੇ ਉੱਪਰ ਪਰਲਾ ਬਣਾ ਇੱਥੇ।
ਹਾਂਜੀ।
ਤੇ ਲੰਗਰ ਖਾਨੇ ਤਾਂ ਆਪਣੇ ਆਉਣ ਤੋਂ ਬਾਅਦ ਬਣਿਆ ਨਾ।
ਹਾਂਜੀ।
ਇੰਨਾ ਕੁ ਸੀਗਾ ਇਹ।
ਹਾਂਜੀ ਮਹਾਰਾਜ।
ਉਹ ਮੱਛਰਦਾਨੀ ਲਾ ਤੀ, ਉਹਦੇ ਵਿੱਚ ਮਹਾਰਾਜ ਜੀ ਆਰਾਮ ਬਸ ਹੋ ਗਏ। ਇੱਕ ਪਾਸੇ ਅਸੀਂ ਦੋਨਾਂ ਨੇ ਸਿੱਟ ਲਿਆ ਕੱਪੜਾ ਜਿਹਾ ਕੋਈ, ਇੱਕ ਪਾਸੇ ਗੁਰਨਾਮ ਸਿੰਘ ਸੀ ਬਜ਼ੁਰਗ ਖੋਖ ਵਾਲਾ, ਉਹਨੇ ਸਿੱਟ ਲਿਆ।
ਠੀਕ ਹੈ ਜੀ।
ਮੱਛਰ ਬਹੁਤ ਸੀ। 11 ਕੁ ਵਜੇ ਰਾਤ ਦੇ ਉੱਠ ਕੇ ਬੈਠੇ ਹੋ ਗਏ। ਕਹਿੰਦਾ, ਗੁਰਨਾਮ ਸਿਆਂ, ਸਰਪੰਚ ਉਹਨਾਂ ਲੜਦਾ ਮੱਛਰ, ਸਾਡੀ ਮੱਛਰਦਾਨੀ ਤਾਰ ਕੇ ਇਹਨਾਂ ਤੇ ਲਾ ਦੇ।
ਆਪਣਾ ਸੁੱਖ ਦੂਜਿਆਂ ਨੂੰ ਦੇ ਦੇਣਾ। ਗੱਲ ਸਾਫ਼ ਹੈ ਨਾ ਵੀ ਸਾਡੇ ਭਾਵੇਂ ਲੜੇ।
ਠੀਕ ਹੈ ਜੀ।
ਇਹੀ ਇਹਦਾ ਅਰਥ।
ਬਿਲਕੁਲ ਠੀਕ ਹੈ ਜੀ।
ਇਹ ਨਹੀਂ ਕਿ ਕੋਈ ਇੰਤਜ਼ਾਮ ਕਰ, ਇੰਤਜ਼ਾਮ ਹੈ ਹੀ ਨਹੀਂ ਸੀ ਕੋਈ।
ਠੀਕ ਹੈ ਜੀ।
ਇਹ ਨਹੀਂ ਕਿ ਵੀ ਇੰਤਜ਼ਾਮ ਕਰ ਕੋਈ ਜਾਂ ਕਰੀ ਕੱਲ੍ਹ ਨੂੰ। ਸਾਡੀ ਮੱਛਰਦਾਨੀ ਉਤਾਰ ਕੇ ਇਹਨਾਂ ਤੇ ਲਾ ਦੇ। ਹੁਣ ਮੱਛਰਦਾਨੀ ਲਾਉਣ ਦੇ ਲਈ ਮੰਜਾ ਵੀ ਚਾਹੀਏ।
ਹਾਂਜੀ ਮਹਾਰਾਜ।
ਤੇ ਮੰਜਾ ਵੀ ਉਹੀ ਹੈ, ਇਹ ਮੰਜਾ ਵੀ ਨਾਲ ਹੀ ਜਾਏਗਾ। ਆਪ ਭਾਵੇਂ ਮੱਛਰ ਲੜੇ। ਇਹੋ ਜਿਹੇ ਮਹਾਂਪੁਰਖ ਦਾ ਸਥਾਨ ਹੈ।
ਠੀਕ ਹੈ ਮਹਾਰਾਜ।
ਕਿਹੜਾ ਸਾਧੂ ਵੀ ਅੱਜ ਕੱਲ੍ਹ ਕਿਹੜਾ ਕਹਿੰਦਾ ਵੀ ਉਹ ਸਾਡੇ ਸੁੱਖ ਨਹੀਂ ਹੈ ਨਹੀਂ, ਰੱਬ ਨਿਰੰਕਾਰ ਹੋ ਕੇ ਰੱਬ ਨਿਰੰਕਾਰ ਕਿਵੇਂ ਹੋਈ?
ਬਿਲਕੁਲ ਠੀਕ ਹੈ ਜੀ।
ਲੋਕਾਂ ਸੁੱਖ ਦੇਈ ਜਾਂਦੇ, ਆਪਣੇ ਜੀਵਨ ਦੀ ਪਰਵਾਹ ਹੀ ਨਹੀਂ ਕਰਦੇ। ਤੇ ਮੈਂ ਕਿਹਾ, ਮੈਂ ਮਹਾਰਾਜ ਜੀ ਤਾਂ ਆਪਣੀ ਪਵਿੱਤਰ ਗੋਦ ਵਿੱਚ ਬੈਠੇ ਹਾਂ, ਸਾਡਾ ਮੱਛਰ ਕਿੱਥੇ ਲੜਦਾ ਹੈ? ਆਪ ਕਿਰਪਾ ਕਰੋ, ਰਾਮ ਬਸ ਹੋ ਜਾਓ। ਕੁਝ ਦੇਰ ਤਾਂ ਬੈਠੇ ਰਹੇ, ਕੁਝ ਦੇਰ ਤੋਂ ਬਾਅਦ। ਇਹੋ ਜਿਹੇ ਸਾਧੂ ਸੀ, ਇਹੋ ਜਿਹੇ ਕਿੱਥੋਂ ਮਿਲਦੇਗਾ?
ਵਾਹ ਵਾਹ।
ਇਹਨੂੰ ਕਹਿੰਦੇ ਨੇ ਸਾਧੂ।
ਠੀਕ ਹੈ ਮਹਾਰਾਜ।
ਹਾਂ।